14 ਵਿਧਵਾ ਔਰਤਾਂ ਨੂੰ ਮਿਲਿਆ ਹੈ 14 ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅਜੇ ਅਨਾਥ ਹੋ ਗਏ ਹੈ ਇਸ ਸੁਣਵਾਈ ਕੋਈ ਨਹੀਂ ਹੈ ਗਰੀਬ ਦੀ ਸੁਣਵਾਈ ਕੋਈ ਨਹੀਂ ਡੰਗਰ ਵੀ ਮਰ ਜੇ ਨਾ ਉਹਦਾ ਵੀ ਮੁਆਵਜ਼ਾ ਮਿਲਦਾ ਹੈ ਮੁੱਖ ਮੰਤਰੀ ਇਸ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਮਹਿਕਮਾ ਹੈ ਸ਼ਰਾਬ ਦਾ ਉਹਦੇ ਹਲਕੇ ਦਾ ਪਿੰਡ ਹੋਵੇ ਹੁਣ ਕਹਿੰਦੇ ਨੇ ਜੈ ਸ਼ਰਾਬਿਕ ਦੀ ਸੀ ਕੋਈ ਫਿਰ ਬਕੌਂ ਦਾ ਕੌਣ ਹੈ ਕੀ ਆ ਤੁਹਾਡੀ ਕੀਆ ਯੋਗਦਾਨ ਹੈ ਇਹਦੇ ਵਿੱਚ ਕੀ ਤੁਹਾਡਾ ਹਿੱਸਾ ਪੱਤੀ ਹੈ ਤੁਹਾਡੀ ਸ਼ਹਿਰ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ बिकਦੀ ਰਹੀ ਹੈ ਉਹ ਗਵੰਤਮਾਨ ਦੀ ਸਰਕਾਰ ਦੇ ਸ਼ਹਿਰ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ ਗਰੀਬਾਂ ਦੇ 21 ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ ਪਰ ਚਾਹ ਸਰਕਾਰ ਪਰ ਹੋਣਾ ਚਾਹੀਦਾ ਹੈ ਇੱਥੇ ਦੇ ਨਮਾਇੰਦਿਆਂ ਪਰ ਹੋਣਾ ਚਾਹੀਦਾ ਹੈ ਕਤਲ ਦਾ ਮੁਕੱਦਮਾ ਹੋਣਾ ਚਾਹੀਦਾ ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੁਨਾਮ ਦੇ ਟੀਬੀ ਬਸਤੀ ਪਹੁੰਚੇ ਜਿੱਥੇ ਉਹਨਾਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮਰਨ ਵਾਲੇ ਲੋਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਦੁੱਖ ਸਾਂਝਾ ਕੀਤਾ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੰਨੀ ਪੰਜਾਬ ਦੀ ਮਾਨ ਸਰਕਾਰ ਤੇ ਜਮ ਕੇ ਬਰੇ ਚੰਨੀ ਨੇ ਕਿਹਾ ਕਿ 21 ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਗਏ ਇਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਇਸ ਲਈ ਪੰਜਾਬ ਸਰਕਾਰ ਸਥਾਨਕ ਨੁਮਾਇੰਦੇ ਅਤੇ ਕਤਲ ਦਾ ਪਰਚਾ ਹੋਣਾ ਚਾਹੀਦਾ ਹੈ ਗਰੀਬਾਂ ਨੂੰ ਇਨਸਾਫ ਤੇ ਬੰਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਦੇਖੋ ਅੱਜ ਮੈਂ ਟੀਬੀ ਪਿੰਡ ਦੇ ਵਿੱਚ ਆਇਆ। ਇੱਥੇ 14 ਵੱਧੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਐ। ਜਿਹੜੀ ਸ਼ਰਾਬ ਇਹਨਾਂ ਨੇ ਖਰੀਦੀਏ ਪੀਤੀ ਉਹ ਜ਼ਹਿਰ ਸਾਬਤ ਹੋਈ। 14 ਵਿਧਵਾ ਔਰਤਾਂ ਨੂੰ ਮਿਲਿਆ, 14 ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ। ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅਜ ਅਨਾਥ ਹੋ ਗਏ ਐ। ਤੇ ਸੁਣਵਾਈ ਕੋਈ ਨਹੀਂ ਹੈ ਗਰੀਬ ਦੀ ਸੁਣਵਾਈ ਕੋਈ ਨਹੀਂ ਡੰਗਰ ਵੀ ਮਰ ਜੇ ਨਾ ਉਹਦਾ ਵੀ ਮੁਆਵਜ਼ਾ ਮਿਲਦਾ ਹੈ ਆ ਹੁਣ ਹੜ ਆਏ ਸੀ ਉਹਦੇ ਡੰਗਰ ਮਰੇ ਮੁਆਵਜ਼ਾ ਮਿਲ ਗਿਆ ਆ ਸਰਕਾਰੀ ਜ਼ਹਿਰ ਬੋਤਲਾਂ ਚ ਪਾ ਕੇ ਦਿੱਤੀ ਜਿਹੜੇ ਬੰਦੇ ਮਰੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਕੋਈ ਨੌਕਰੀ ਨਹੀਂ ਤਿੰਨ ਕੁੜੀਆਂ ਇੱਕ ਮੁੰਡਾ ਬਿਮਾਰ ਹੈ ਕਮਾਉ ਕੋਈ ਨਹੀਂ ਹੈ ਲੇਕਿਨ ਸਰਕਾਰ ਕੋਈ ਬਾਹ ਨਹੀਂ ਫੜ ਰਹੀ ਮੁੱਖ ਮੰਤਰੀ ਇਸ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਵਿਭਾਗ ਹੈ ਸ਼ਰਾਬ ਦਾ ਉਹਦੇ ਹਲਕੇ ਦਾ ਪਿੰਡ ਹੋਵੇ ਹਰ ਹੁਣ ਕਹਿੰਦੇ ਨੇ ਸ਼ਰਾਬਿਕਦੀ ਸੀ ਬਈ ਫਿਰ ਬਕੌਂ ਦਾ ਕੌਣ ਹੈ ਕਿਹਾ ਤੁਹਾਡੀ ਕਿਹੜਾ ਯੋਗਦਾਨ ਹੈ ਇਹਦੇ ਵਿੱਚ ਕਿਹਾ ਤੁਹਾਡਾ ਹਿੱਸਾ ਪੱਤੀ ਹੈ ਤੁਹਾਡੀ ਸ਼ਹਿਰ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ बिकਦੀ ਰਹੀ ਹੈ ਕਿਸ ਤਰੀਕੇ ਦੇ ਨਾਲ ਇੱਥੇ ਘਰ ਘਰ ਚਿੱਟਾ ਵਿਕ ਰਿਹਾ ਹੈ ਮੈਨੂੰ ਬੀਬੀਆਂ ਹੁਣ ਅੰਦਰ ਰੋ ਰਹੀਆਂ ਸੀ ਕਹਿੰਦੇ ਜੀ ਹੋਰ ਕੁਝ ਮਿਲੇ ਨਾ ਮੇਰੇ ਚਿੱਟਾ ਮਿਲ ਜਾਂਦਾ ਸਾਰਿਆਂ ਨੂੰ ਇਹ ਜਿਹੜਾ ਕੁਝ ਹੋਇਆ ਜਿੰਨੀ ਨਸ਼ੇ ਸ਼ਰਾਬ ਬਣ ਰਹੀ ਹੈ ਔਰ बिक ਰਹੀ ਹੈ ਇਹ ਭਗਵੰਤ ਮਾਨ ਦੀ ਸਰਕਾਰ ਦੇ ਸ਼ਹਿ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ ਬਿਲਕੁਲ ਨਜਾਇਜ਼ ਹੋ ਰਿਹਾ ਹੈ ਗਰੀਬ ਦੀ ਕੋਈ ਸੁਣਵਾਈ ਨਹੀਂ ਗਰੀਬਾਂ ਦੇ 21 ਬੰਦੇ ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਹੈ ਇਹ ਪਰਚਾ ਸਰਕਾਰ ਪਰ ਹੋਣਾ ਚਾਹੀਦਾ ਹੈ ਇੱਥੇ ਦੇ ਨਮਾਇੰਦਿਆਂ ਪਰ ਹੋਣਾ ਚਾਹੀਦਾ ਹੈ ਕਤਲ ਦਾ ਮੁਕੱਦਮਾ ਹੋਣਾ ਚਾਹੀਦਾ ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ ਤੇ ਜਦ ਅੱਜ ਗਰੀਬ ਮਾਰੇ ਗਏ ਤਾਂ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ ਕੋਈ ਨੌਕਰੀ ਦੀ ਗੱਲ ਨਹੀਂ ਕਰੀ ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰੀ ਥੱਲੇ ਨੂੰ ਹੱਥ ਕਰਕੇ ਕਿਸੇ ਨੂੰ 50000 ਦੇ ਰਹੇ ਕਿਸੇ ਨੂੰ ਲੱਖ ਦੇ ਰਹੇ ਕਿਸੇ ਨੂੰ 2 ਲੱਖ ਦੇ ਰਹੇ ਤੁਸੀਂ ਬੋਲੋ ਨਾ ਆਹ ਤੁਹਾਨੂੰ ਦੇਤੇ ਕਿਉਂ ਭਈ ਵੱਡੀ ਨਜਾਇਜ਼ ਸ਼ਰਾਬ ਦੇ ਨਾਲ ਤੁਹਾਡੀ ਜ਼ਹਿਰ ਦੇ ਨਾਲ ਸਾਡੇ ਬੰਦੇ ਮਰੇ ਉਹਨਾਂ ਨੂੰ ਪੂਰਾ ਮੁਆਵਜ਼ਾ ਦਿਓ ਅੱਜ ਕੱਢਦਾ ਨਹੀਂ ਪਰ ਜਿਹੜਾ ਪ੍ਰੈਸਟਿਕ ਕਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਭਾਵੇਂ ਅਸਕਾਲੀ ਵਾਲਾ ਭਾਵੇਂ ਕਾਂਗਰਸ ਆਪੋਂ ਲਿਖਤੀ ਲੈਣ ਪਰ ਮੁਆਵਜ਼ਾ ਦੇ ਦਿਓ ਇਹਨਾਂ ਨੂੰ ਅਸੀਂ ਮੈਂ ਇਹੀ ਕਹਿ ਰਿਹਾ ਇੱਕ ਜਾਨ ਚਲੀ ਗਈ ਹੈ ਇਹਦੇ ਚ ਕੋਡ ਆਫ ਕੰਡਕਟ ਕੋਈ ਨਹੀਂ ਬਹਨੇ ਬਾਜੀ ਹੈ ਇਹਨਾਂ ਗਰੀਬਾਂ ਦੀ ਪੁੱਛ ਨਹੀਂ ਕਰਨੀ ਬਸ ਸੋਚ ਮਾੜੀ ਹੈ ਮਾਨਸਿਕਤਾ ਮਾੜੀ ਹੈ ਕੋਈ ਕੋਡ ਆਫ ਕੰਡਕਟ ਮੂਰੇ ਨਹੀਂ ਅੜਦਾ ਮੈਂ ਕੋਲ ਖੜਦਾ ਸਾਡੀ ਪਾਰਟੀ ਦਾ ਪ੍ਰਧਾਨ ਖੜ ਜੇਗਾ ਐਸੀ ਇਕੱਲੇ ਦਲ ਵਾਲਿਆਂ ਨੂੰ ਬੇਨਤੀ ਕਰ ਲਾਂਗੇ ਸਭ ਨੂੰ ਬੇਨਤੀ ਕਰ ਲਾਂਗੇ ਅਸੀਂ ਐਸੀ ਵੀ ਲਿਖ ਕੇ ਦਿੰਨੇ ਐਫੀਡੈਵਿਟ ਦਿੰਨੇ ਕਿ ਇਹਦੇ ਚ ਕੋਈ ਕੋਡ ਆਫ ਕੰਡਕਟ ਨਹੀਂ ਹੁੰਦਾ ਇਹਨਾਂ ਗਰੀਬਾਂ ਨੂੰ ਪੈਸੇ ਦੋ ਤੁਹਾਡੀ ਪਾਰਟੀ ਕੀ ਕਰੂਗੀ ਜੇ ਨਹੀਂ ਨਹੀਂ ਮੈਂ ਤਾਂ ਪਹਿਲਾਂ ਕਹਿ ਚੁੱਕਿਆ ਕਿਸ ਸਮਾਂ ਬਦਲਦਾ ਰਹਿੰਦਾ ਹੈ ਯਾਰ ਗੱਲ ਸੁਣੋ ਅੱਜ ਵੀ ਜੋ ਜਿੰਨਾ ਅਸੀਂ ਖੜ ਸਕੇ ਪਰਿਵਾਰ ਦੇ ਨਾਲ ਖੜਾਂਗੇ ਲੇਕਿਨ ਸਮਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਇੱਕ ਦਿਨ ਆਏਗਾ ਕਿ ਅਸੀਂ ਇਹ ਪਰਿਵਾਰਾਂ ਦੇ ਨਾਲ ਜੋ ਇਹਨਾਂ ਦਾ ਬਣਦਾ ਹੱਕ ਹੈ ਉਹ ਮਿਲੇਗਾ